ਵਾਲੀਰ ਆ ਸਹੀ ਆਉਂਦੇ ਆ ਇਹਨਾਂ ਦੀ ਵੀਡੀਓ ਤੋਂ ਸਾਰੀ ਸਿਕਿਉਰਿਟੀ ਤੇ ਭਾਦੀ ਬਣ ਛੱਡੀ ਜਿਵੇਂ ਜਰਾ ਪੰਦਰ ਰਹੇ ਕੱਲ ਮੈਂ ਮੈਨੂੰ ਅਪ ਕਰ ਨਹੀਂ ਦਿੱਤਾ ਤੇ ਅੱਜ ਚਲੋ ਮੈਂ ਪੁੱਛਿਆ ਬੱਚਿਆਂ ਤੇ ਕਹਿੰਦੇ ਚਲੋ ਥੋੜਾ ਬੜਾ ਕਰ ਲਿਓ ਫੋਟੋ ਆਪਣੀ ਔਰ ਰਹਿ ਮੇਰੇ ਲਾਗੇ ਬੰਨੇ ਹੀ ਹੈ ਪਤਾ ਨਹੀਂ ਕੁਝ ਕਰਨਾ ਜਾਵੇ ਇੱਥੇ ਕੀ ਕਰ ਸਕਦੇ ਆਪਾਂ ਪਰ ਪਤਾ ਨਹੀਂ ਇਹਨਾਂ ਦੇ ਭਾਰੀ ਹੀ ਪੜੀ ਰਹੀ ਸਾਰਿਆਂ ਨੇ ਚਲੋ ਜੀ ਸਿਕਿਉਰਟੀਜ਼ ਆ ਵੇਖਿਓ ਮੇਰੀ ਚਿੜੀ ਜੀ ਕਿਤਨਾ ਡਰਦੇ ਇਹਨਾਂ ਕਹਿੰਦਾ ਨਹੀਂ ਸਾਰੇ ਨਹੀਂ ਕੰਮ ਕਰਨਾ ਦੇਖੋ

ਕਿੰਦੇ ਚਲੋ ਕਰ ਲੋ ਥੋੜੀ ਬਾਲੀ ਵੀਡੀਓ ਫੋਟੋ ਮੈਂ ਕਿਹਾ ਯਾਰ ਮੈਨੂੰ ਕਰ ਲੈਣ ਦਿਓ ਥੋੜੀ ਬਾਲੀ ਫੋਟੋ ਵੀਡੀਓ ਇੱਥੇ ਜੀ ਉਹ ਹਾਂ ਦੇ ਨਹੀਂ ਸਰ ਪਤਾ ਨਹੀਂ ਕੀ ਕੁਛ ਲਈ ਫਿਰ ਤੇ ਜਨਬ ਕਰ ਨਹੀਂ ਸਕਦੇ ਅੱਜ ਇੱਕ ਬੰਦਾ ਠੀਕ ਜਿਹਾ ਮਿਲਿਆ ਸਿਆਣਾ ਮੰਨ ਕੇ ਵਿਚਾਰਾ ਮੈਂ ਭਈਆ ਆਪ ਦਾ ਮੇਰਾ ਰਾਜੀਤੋ ਦਾ ਨਾਮ ਹੈ ਮੇਰਾ ਅੱਛਾ ਜੀ ਜੀ ਤੋਂ ਵਾਲੀਰ ਸੇ ਬਲੋਗ ਕਰਦਾ ਹਾਂ ਮੈਂ ਪਰਸਮੇਰੀ मैं अच्छा। अच्छा, मुझी? साहरा साहरा मुझी। साहरा, साहरा। हाँ मैं वैसे रहता हूँ इसमें मुरैना डिस्ट्रिक्ट में और आज में मूवी देखने आया हूँ बहुत बताया कि अच्छी मूवी है और केडी देख रहे हो मालिक देखी है बहुत अच्छी मूवी है मैं तीन हजार देख चुका

मुस्कराए और हमें भी अपने से लगे और बातचीत हुई तो और आगे नेक्स्ट टाइम ही चलो मिलते रहेंगे धन्यवाद जी बहुत बहुत धन्यवाद सर श्रीकाल सत सीकाल बड़िया ही यार सिनेमे दियाँ छत बड़े सिनेमे यार बड़े सोहे बने बहुत बढ़िया ਹੂੰ ਵਧੀਆ ਵਧੀਆ ਸਾਰਾ ਵਧੀਆ ਸੁਣਾ ਬਹੁਤ ਸੁਣਾ ਇਹ ਵਧੀਆ ਯਾਰ ਇੱਥੇ ਪਰ ਪੱਕ ਵਾਲਾ ਬੜਾ ਘੱਟ ਦਿਖਦਾ ਕੋਈ ਹੂੰ ਪੱਕ ਵਾਲਾ ਬੜਾ ਟਮਾ ਟਮਾ ਲੱਭਦਾ ਕਿ ਇੱਥੇ ਤੋਂ ਬੰਦਾ ਬੰਨੀ ਡਿਆ ਮੈਂ ਬੜੇ ਚਿਰ ਤੋਂ ਦੇਖ ਰਿਹਾ ਬਹੁਤ ਸੋਹਣੀ ਸਕਰੀਨ ਉੱਪਰ ਵੀ ਬਹੁਤ ਵਧੀਆ ਜੀ ਬਹੁਤ ਵਧੀਆ ਕੀ ਇਹ ਸਾਰੇ ਸੁਣ ਤਾ ਅਬ ਦੇਖੋ ਸਾਰੇ ਕਰਨੀ ਦੇ ਮੋਬਾਈਲਾਂ ਦਾ ਵੀਡੀਓ ਮੈਂ ਕਰਦਾ ਦੇ ਕੋਈ ਚਾ ਲੱਗਦਾ ਨਾਲ ਦੱਸ ਅਬ ਦੇਖੋ ਕੀ ਬਣ ਗਿਆ ਦਾ ਮਰਜ਼ੀ ਸੈਲਫੀਆਂ ਕਰੇ ਵੀਡੀਓ ਬਣਾਵੇ ਜੋ ਮਰਜ਼ੀ ਕਰਨ ਦੇ ਮੈਂ ਮੋਬਾਈਲ ਕੱਢ ਲਿਆ ਦੇ ਪਾਣ ਕਿ ਇਥੇ ਸਾਰਿਆਂ ਦੀ ਹਾਂ ਠੀਕ ਰਹੀ ਉਸ ਨੇਮ ਇਹ ਵਿੱਚ ਰਾਇਲ ਇਨਫੀਲਡ ਲੱਗਾ ਹੋਇਆ ਹਾਂਜੀ ਸਰ ਕੀ ਨਾਮ ਹੈ ਸਰ ਆਪਕਾ ਜੀ ਸਰ ਸਚੀਨ ਸ਼ਰਮਾ ਨਾਮ ਹੈ ਮੇਰਾ ਸਤੀਸ਼ ਸ਼ਰਮਾ ਠੀਕ ਹੈ रॉयल इनफील्ड है आपका जी रॉयल इनफील्ड थ्री फिफ्टी अच्छा तो मेरे पंजाब वासियों ने सारियानों अकाल जी सत्या और मैं सरदार जी जो हमारे बीच खड़े हुए हैं उनका बड़ा स्वागत करता हूं हमारे रॉयल इनफील्ड के सेगमेंट पर ठीक है आप बताएं सर क्या जानकारी चाहिए हाँ एक ए, अब नया मॉडल आया हो ये जी हंटर थ्री फिफ्टी जी नया मॉडल निकाला हुआ है रॉयल इनफील्ड वालों ने अच्छा माइलेज भी अच्छा किया है प्लस इसकी लाइटिंग भी बहुत सुपर कर दी है और दूसरी प्लस ये है कि मतलब जो जिसकी हाइट कम होती है उस बंदे को भी चलाने में बहुत इजीली ये बाइक रन कर सकता है अच्छा अच्छा हाँ यदि हाइट कम है हां जी वो बिल्ट इन हाइट कम हां जी हाँ जी हाँ जी ठीक ठीक है तो कितनी माइलेज होएगी दी जी 35 से 40 और और लॉन्ग हाईवे पे आप 42 43 के बीच में ये माइलेज दे रही है ठीक, ठीक। जी बहुत अच्छा हां जी डीपी मॉल गुवालियर के बीच में सचिन शर्मा उन्हयल एनफील्ड जो नया लेटैसट मॉडल आया उस तो बारे जानकारी दी है तो बहुत अच्छा लगा इनसे सुनकर अच्छे इंसान लगे हमें धन्यवाद सर श्रीकाल सोहना सिनेमा जी इतने भी बहुत सोहना बनिया ਆਰੇ ਘਰ ਮੇ ਕਮਾਣੇ ਵਾਲੇ ਬੜਿਆ ਸਿਨੇਮਾ ਇੱਕ ਨਹੀਂ ਕਈ ਬਣਿਆ ਕਈ ਟਾਕੀਆਂ ਲੱਗੀਆਂ ਹੋਈਆਂ ਇੱਥੇ ਭਵਿੱਖ ਮੇ ਨਾ ਪਾਇਆ ਕੀ ਹੋਗਾ ਠੀਕ ਹੈ ਜੀ ਸਾਡੀ ਜ਼ਿੰਦਗੀ ਦੀ ਗੱਲਬਾਤ ਕਰੀਏ ਮਮਾ ਕਾ ਚਲੋਣ ਇੱਥੇ ਵੀ ਫਿਲਮ ਵੇਖ ਲੈਣੇ ਆ ਪਰਿਵਾਰ ਤਮਾਕ ਕਰਦੇ ਨੇ ਤਬਾਹੂ ਆਜੀ ਬਹੁਤ ਬੜੀ ਵਧੀਆ ਇਹ ਬੋਲ ਬਦਾ ਦੋ ਨੀ ਬਤਾ ਕਿਹੜੀ ਚੱਲ ਨਹੀਂ ਮੈਨੂੰ ਵੇਖੀ ਜਾਣ ਡਿਆ ਫੋਟੋ ਫੜਾਈਆਂ ਸਾਇਰਾ ਕੀ ਸਾਇਰਾ ਇਤਰਾ ਦੀ ਤੂੰ ਟੈਸਟ ਕੇ ਲਗਾਈਦੀ ਨਾ ਰਿਪੋਰਟ ਆਈ ਕਿ ਨਹੀਂ ਸਾਇਰਾ ਆਵਨੀ ਚਲੋ ਵੇਖੀ ਜene ਨਾਲ ਨਾਲ ਫਿਲਮ ਨਾਲੇ ਆਪਣਾ ਕੰਮ ਕਰ ਲਈਏ ਸਿਕਿਉਰਟੀ ਵਾਲਾ ਕਹਿੰਦਾ ਸਰਦਾਰ ਜੀ ਅੱਜ ਫੇਰ ਆ ਗਏ ਮੈਂ ਤੁਹਾਡੇ ਉਸਾਲੇ ਮੌਲ ਲੁੱਟ ਰਾਇਆ ਹਾਸੇ ਵਾਲੀ ਗੱਲ ਹੈ ਯਾਰ ਉਹ ਕੱਲ ਤਾਂ ਦੱਸਿਆ ਇਹ ਮੁੜ ਕੇ ਮਾਚਲ ਅੱਜ ਵੀ ਕੋਹਣੇ ਆਉਂਦੇ ਸਿਕਿਉਰਟੀ ਵਾਲੇ ਸਰਦਾਰ ਸਾਹਿਬ ਫੇਰ ਆ ਗਏ ਅੱਜ ਉੱਤੇ ਫੋਨ ਕਰੀ ਜਾਂਦੇ ਆ ਕੁੱਤੇ ਕੰਮ ਕਰਦੇ ਇਹਨਾਂ ਤੁਸੀਂ ਦੇਖੋ ਵੀ ਜਰਾ ਪਾਂ ਸਾਡੇ ਤਿੰਨ ਫੂਰੀਆਂ ਤਿੰਨ ਇਹ ਕੋ ਕੰਮ ਹੈਗੇ ਕਰਨ ਵਾਲੇ ਤੁਹਾਡੇ ਇਹ ਕੋ ਗੱਲ ਬਣਦੀ ਹੈ ਕੀ ਕੀ ਇਹਦੇ ਚ ਕੀ ਹੋ ਕੀ ਹੋ ਕੀ ਜਣਾ ਦੱਸਿਓ ਮੜਾਏ ਮੈਂ ਤਾਂ ਕਿੰਨੀ ਲੈਣਾਂ 100 ਦੀਆਂ 6 ਪੰਜ ਚਲੋ ਪੰਜ ਦੇ ਠੀਕ ਆ ਉਹ ਵੀ ਕਾਟਨ ਜਿਹੜੀਆਂ ਵੇਚਣੀਆਂ ਵਧੀਆ ਸੌ ਦੀਆਂ ਪੰਜ ਤੇ 300 ਦੀਆਂ 15 ਤਿੰਨ ਮੈਂ ਵੀ ਜਰਾ ਬਣ ਆ ਜਿੰਨੇ ਦੀਆਂ ਤੁਸੀਂ ਆ ਲੈਣੀਆਂ ਨੇ 350 ਦੀਆਂ ਮੈਂ ਉੱਥੇ ਵਾਧਾ ਘਾਟਾ ਕਰਾਂ ਦੇ ਮੈਨੂੰ ਪਤਾ 500 ਦੀਆਂ ਤੁਸੀਂ ਲੈਣੀਆਂ ਆ ਚਾਰ ਪੰਜ ਜੋੜੇ ਤੇ ਮੈਂ 500 ਦਾ ਮਹੀਨੇ ਦੀਆਂ ਲੈ ਲੈ ਆਖਣੀ ਆ 30 ਲੈ ਰੱਖ ਗਰੀਆ 500 ਦੀ ਹੈਂ ਦੱਸੋ ਯਾਰ ਤੂੰ ਗੱਲ ਕਰਨ ਆਲੀ ਆ ਤੁਹਾਡੀ ਇਹੋ ਜੇ ਕੁੱਤੇ ਕੰਮ ਕਰਦੇ ਜੇ ਤੂੰ ਜਾ ਜਾ ਐਵੇਂ ਪਿਓ ਦਾਦਿਆਂ ਦੀ ਡਾਈ ਪੱਤੀਆਂ ਉਹਦੇ ਪੈਸੇ ਦੀ ਆ ਲੈ ਦੱਸ ਆ ਕੋਈ ਗੱਲ ਹੈਗੀ ਜੇ ਕਰਨ ਵਾਲੀ ਦੱਸੋ 15 ਸੋਦੀ ਸ਼ਰਟ ਕੋਈ ਹੈ ਕੋਈ ਗੱਲਾਂ ਕਰਨ ਵਾਲੀਆਂ ਭਰਾਵਾ ਫੜ ਜੋ ਬਣ ਜੋ ਬੰਦੇ ਦੇ ਪੁੱਤ ਕੋਈ ਚਾਈ ਦੇ ਕੰਮ ਕਰੋ ਕੰਮ ਯਾਰ ਇਹਨਾ ਨਹੀਂ ਚਾਹੀਦਾ ਬਹੁਤਾ ਭਾਰਾ ਕੰਮ ਤੇ ਜਿਆਦਾ ਭਾਰਾ ਇੰਨਾ ਨਹੀਂ ਮਹਿੰਗਾ ਚਾਹੀਦਾ ਕੰਮ ਇਹ ਦੇਖੋ ਜੀ ਜਿਹੜੀ ਕੋਈ ਚੰਗੀ ਚੀਜ਼ ਹੋਵੇ ਸਲਾਤ ਕਰਨੀ ਚਾਹੀਦੀ ਹੈ ਸਾਡੇ ਤੇ ਪੰਜਾਬ ਦੇ ਵਿੱਚ ਮੋਲਾਂ ਦੇ ਵਿੱਚ ਤਕਰੀਬਨ ਇਹ ਕੁਰਸੀਆਂ ਲੱਗੀਆਂ ਵਾਂ ਤੇ 100 ਰੁਪਏ ਦੇ 5 ਮਿੰਟ ਦਿੰਦੇ ਆ ਹਾਂਜੀ ਜੀ ਆਪਾਂ ਮ사ਜ ਲੈ ਰਹੇ ਆਂ ਜੀ ਕੌਨਸਾ ਮ사ਜ ਹੈ ਆਪਕਾ ਸਾਇਰਾ ਬੋਡੀ ਸਾਇਰਾ ਬੋਡੀ ਚਲੋ ਇਹ ਜੋ ਕੁਰਸੀ ਮ사ਜ ਸੈਂਟਰ ਵਾਲੀ ਅੱਛਾ ਇਹਨਾਂ ਦਾ ਇਹ ਲਗਾ 500 ਰੁਪਏ ਮੈਂ ਕੱਲ ਮੈਂ ਤੇ ਪੰਜਾਬੀ ਤੁਹਾਨੂੰ ਦੱਸਾਂ ਭਰਾਵਾ 500 ਰੁਪਏ ਚ 10 ਮਿੰਟ ਦਾ ਟਾਈਮ ਦਿੰਦੇ ਆ ਤੇ ਬੜਾ ਆਨੰਦ ਆ ਕੁਵਾਲੀਅਰ ਡੀਬੀ ਮਾਲ ਹੈ ਸਾਡੇ ਜੀ ਡੀਬੀ ਮਾਲ ਹੈ ਕੁਵਾਲੀਅਰ ਚ 10 ਮਿੰਟ ਦਾ ਟਾਈਮ ਦਿੰਦੇ ਆ ਬਹੁਤ ਮਜ਼ਾ ਬਹੁਤ ਰਿਲੈਕਸ ਕਰਦੇ ਆ ਇਹ ਜੇ ਕੰਮ ਲਈ ਸਿਹਤ ਲਈ ਕੁਛ ਨਾ ਕੁਛ 100 ਰੁਪਏ ਖਰਚ ਲਓ ਕੋਈ ਮਾੜਾ ਗੱਲ ਨਹੀਂ ਤੇ ਐਵੇਂ ਨਾ 2-4 ਹਿੰਦੇ ਫੁੱਲੇ ਖਾ ਕੇ ਘਰ ਬੋਜਾ ਹਾਂ ਮੈਂ ਰਿਲੈਕਸ ਹੋ ਗਿਆ ਦੇਖੋ 100 ਰੁਪਏ ਦੇ 10 ਮਿੰਟ ਟਾਈਮ ਲੱਗਾ ਵਾਈਬ੍ਰੇਟਰ ਤੇ ਮਜ਼ਾ ਆ ਗਿਆ ਆਨੰਦ ਆ ਗਿਆ ਯਾਰ ਤੇ ਇਹੋ ਜਿਹਾ ਕੋਈ ਕੰਮ ਕਰ ਲਿਆ ਕਰੋ ਚਾਹੀਦਾ ਸਿਹਤ ਪ੍ਰਤੀ ਫੁੱਲੇ ਚਾ 400 ਦੇ ਖਾ ਲੋ ਐ ਜੀ ਬਹੁਤ ਵਧੀਆ ਆਪਣੇ ਵਾਈਬ੍ਰੇਸ਼ਨ ਉੱਤੇ ਮੈਨੂੰ ਇੰਨੀ ਵਧੀਆ ਨਹੀਂ ਲੱਗੀ ਜੋ ਅੱਜ ਵਾਈਬ੍ਰੇਸ਼ਨ ਇੰਨੀ ਜ਼ਬਰਦਸਤ ਜੀ ਨੇ ਇਹਨਾਂ ਕੁਰਸੀਆਂ ਦੀ ਕਮਾਲ ਹੋ ਗਈ ਆ 100 ਰੁਪਏ ਚ ਇੱਕ ਵਾਰੀ ਨਾ ਸੱਲੀ ਕਰਾਦੀ ਵਾਈਬ੍ਰੇਸ਼ਨ ਆ ਕਮਾਲ ਹੋਈ 100 ਰੁਪਏ ਜੀ ਬਸ 10 ਮਿੰਟ ਬਹੁਤ ਹੁੰਦੇ 10 ਮਿੰਟ ਜੇ ਆਪਣੇ ਦੇ 5 ਮਿੰਟ ਲਾਉਂਦੇ ਜੋ ਵੀ ਜਲੂਣਾ ਹੀ ਕਰਦੇ ਆ ਤੇ ਬਹੁਤ ਵਧੀਆ ਜੀ ਰਿਲੈਕਸ ਮੈਸੇਜ ਚੇਅਰ ਸੇ ਧੰਨਵਾਦ ਜੀ ਬਹੁਤ ਵਧੀਆ ਇਹ ਬੜਾ ਪੰਗਾ ਹੀ ਯਾਰ ਮੇਰਾ ਦੇ ਅਮ ਭੈਰ ਹੀ ਸਦਾ ਕਰ ਲੈਂਦੇ ਨੇ ਇਹਨੂੰ ਦੇਣਾ ਕਰਨ ਨਹੀਂ ਆਂਦੇ ਇਹ ਦੂਜੇ ਨੂੰ ਕੀ ਜਾਂਦੇ ਮੈਨੂੰ ਕੀ ਕਰਨਾ ਮੈਂ ਆਹ ਰਿਹਾ ਇਤਨੇ ਕੋ ਡੇ ਡੇ ਲੱਖ ਦੇ ਮਾਇਨਾਂ ਲੋਕ ਮੂਵੀਆਂ ਬਣਾਉਂਦੇ ਆ ਤੇ ਮੇਰੀ ਇਹਨਾਂ ਨੂੰ ਮਤਲਬ ਮੈਨੂੰ ਮੈਂ ਬਹਿ ਨਹੀਂ ਕਿ ਨਹੀਂ ਤੁਸੀਂ ਨਹੀਂ ਬਣਾ ਸਕ ਜਾਂਦੇ 10 ਇਹ ਕੀ ਚੱਕਰ ਇਹ ਕੀ ਪਾਣਾ ਵਰਤਨ ਦਾ ਆ ਜੇ ਡੇ ਡੇ ਲੱਖ ਦੇ ਪੁਨਾਣਾ ਵੇ ਚੋ ਮਰਜ਼ੀ ਮੂਵੀਆਂ ਬਣਾਉਣ ਫੋਟੋਆਂ ਸੈਲਫੀਆਂ ਵੇ ਕੀ ਕੋ ਬਣਦੇ ਆ ਵੇ ਖੋ ਬੰਨ ਕੀ ਰਿਹਾ ਪਹਿਲੇ ਦਿਨ ਵੀ ਇਹਨਾਂ ਦੇ ਮੋਲ ਚ ਭਾਦੀ ਜੀ ਬਣ ਗਈ ਤੇ ਯਾਰ ਚਲੋ ਮਾੜੀ ਚੰਗੀ ਇਜਾਜ਼ਤ ਦਿੱਤੀ ਬਹੁਤ ਹੀ ਨਹੀਂ ਤੇ ਮੈਂ ਵੀ ਯਾਰ ਇੱਥੇ ਤੇ ਡੇਡ ਡੇਡ ਲੱਖ ਦੇ ਮੋਬਾਈਲਾਂ ਵਾਲੇ ਬਣਾਉਂਦੇ ਆ ਤੇ ਅਪ ਕਰ ਨਹੀਂ ਰਹਿ ਸਾਰਾ ਕੁਝ ਜਾਂ ਤਾਂ ਹੋਵੇ ਨਾ ਕਿ ਪ੍ਰੋਫੈਸ਼ਨਲ ਕੈਮਰਾ ਦੱਜਾ ਹੋਵੇ ਨਾ ਕੈਮਰਾ ਵੀ ਯਾਰ ਉਹ ਸ਼ੂਟਿੰਗ ਦੀ ਥੋੜੀ ਹੋਰ ਚੀਜ਼ ਲੱਗਦੀ ਹੈ ਗਾਦੇ ਮੋਬਾਈਲ ਹੀ ਮੈਂ ਆਪਾਂ ਇੱਥੇ ਲੱਗਾ ਜਿਆਦਾ ਹੱਥ 'ਚ ਪੜਨਾ ਕਿਤਨਾ ਜੋਗ ਹੀ ਆ ਤੇ ਉਦੋਂ ਦੇ ਨਹੀਂ ਇੰਨਾ ਕੋਈ ਈਡਾ ਜਿਆਦਾ ਵਧੀਆ ਕੰਮ ਕਰਨ ਦਿੱਤਾ ਉਹਦੇ ਅੱਜ ਮੈਂ ਵੀ ਚਲ ਗਿਆ ਮੈਂ ਸੋ ਆ ਵੀ ਅੱਜ ਲਕਾ ਕੇ ਖੜੇ ਮੈਂ ਕਿਹਾ ਆਹ ਨਾ ਉਦੋਂ ਇਹਨਾਂ ਤੋਂ ਡਰ ਡਰ ਗਿਆ ਸੀ ਮੈਂ ਜੇ ਵੀ ਲਕਾ ਕੇ ਗਿਆ ਅੱਜ ਆਹ ਕੁਰਤੇ ਪਜਾਮੇ ਹਲ ਵੇਖ ਕੇ ਮੇਰੇ ਆਹਦੇ ਸਾਹ ਸਾਹ ਜਾਂ ਫੇਰ ਮੈਂ ਉਹ ਪਾ ਲਿਆ ਬੈਗ ਜਿਆ ਨਾਲ ਤੋਂ ਦੀ ਦੇ ਕੁਰਤਾ ਪਜਾਮਾ ਪਾ ਕੇ ਤੋਂ ਦੇ ਉਹ ਸਿਕਿਉਰਟੀ ਵਾਲੇ ਪਹਿਲੇ ਰੋਣਾ ਪੋ ਲਾ ਪਾ ਆਦੇ ਸਰਦਾਰ ਫੇਰ ਆ ਗਿਆ ਤੇ ਫੇਰ ਉਹਨਾਂ ਨੇ ਤਾਂ ਉੱਪਰ ਪੋਣ ਕੀਤਾ ਉਸੇ ਨੂੰ ਹੀ ਫੇਰ ਵੱਡੇ ਆ ਜਿਹੜੇ ਦੋ ਤਾਂ ਉੱਤੇ ਹੁੰਦੇ ਤੁਹਾਨੂੰ ਪ੍ਰਾਕਿਕ ਕਪੂਰਤਲੇ ਦਾ ਪ੍ਰਧਾਨ ਤੇ ਪਈ ਦੂਜਾ ਪ੍ਰਧਾਨ ਪੰਜਾਬ ਦਾ ਉਹਨੂੰ ਫੇਰ ਬੁਣ ਕੀਤਾ ਨਾਲ ਕਈ ਜਨ ਅੱਜ ਸਰਦਾਰ ਫੇਰ ਆ ਗਏ ਮਾਈਆ ਤੁਹਾਡੇ ਮੋਲ ਚ ਮੈਂ ਆਪਣੇ 5000 ਰੁਪਏ ਉਟਾਉਣਾ ਆ ਤੁਹਾਨੂੰ ਮੈਂ ਤੁਹਾਡਾ ਮੋਲ ਲੁੱਟ ਰਿਹਾ ਹਾਂ ਦੋਸਤੋ ਇੱਕ ਗੱਲ ਕਰਨੀ ਹੈ ਤੁਹਾਡੀ ਮਤਲਬ ਉਹਨੂੰ ਉਹਲੇ ਨੂੰ ਡਰਾਏ ਜਾਂਦੇ ਅਫਸਰ ਨੂੰ ਹੋਰ ਹੀ ਤਰ੍ਹਾਂ ਦੱਸਣ ਦਾ ਹੈ ਇੱਕ ਦੰਦਾਰਾ ਵੀ ਅੱਜ ਸਰਦਾਰ ਸਾਹਿਬ ਆਏ ਉਹ ਬੋਲ ਰਹੇ ਆ ਵੀ ਵੀਡੀਓ ਕਰੇ ਕਿ ਨਾ ਸਰਦਾਰ ਸਾਹਿਬ ਫੇਰ ਆ ਗਏ ਅੱਜ ਇਤਰਾ ਕਰਨ ਮੈਂ ਸਾਰਾ ਸਟਾਕ ਖੋਲ ਖਲੋਤਾ ਰਿਆ ਤੇ ਵੇਖੋ ਉਥੇ ਆਪਾਂ ਇੱਕ ਚਲੋ ਛੋਟੀ ਗੁੱਡੀ ਹੀ ਵਿਚਾਰੀ ਉਹ ਵੀ ਵਿਹਲੀ ਬੈਠੀ ਉਹਦਾ ਭਰਾ ਹੀ ਨਾਲ ਚਲ ਪਾਈ ਡਿਊਟੀ ਜਾਂ ਕਿਤਰਾ ਵੀ ਜੋ ਵੀ ਉਹ ਕੱਲ ਤੇ ਮੈਂ ਇਕੱਲਾ ਹੀ ਉੱਤੇ ਰਹਿਂਦਾ ਰਿਹਾ ਵਾਈਬ੍ਰੇਸ਼ਨ ਜੀ ਤੇ ਮੈਂ ਇਹੀ ਕਹਿਣ ਡਿਆ ਤੁਹਾਨੂੰ ਦੱਸਣ ਡਿਆ ਮੈਸੇਜ ਤੋਂ ਉਹਨਾਂ ਸੁਣ ਲਿਆ ਕਿ ਤੇ ਮੈਂ ਕਹਿਣ ਡਿਆ ਵੀ ਯਾਰ ਤੁਸੀਂ ਆਉਂਦੇ ਜੇ 4-500 ਦੇ ਫੁੱਲੇ ਖਾਹਦੇ ਸੀ ਤੇ ਤੇ ਕੋਈ ਸਿਹਤ ਪ੍ਰਤੀ ਇਹੋ ਜੀ ਕੋਈ ਚੀਜ਼ ਮਿਲੇ ਨਾ ਉਹ ਵਾਈਬ੍ਰੇਟ ਬਹੁਤ ਕਰਨ ਦੇ ਹੀ ਵੀ ਉਹਦੇ ਨਾਲ ਤੁਹਾਡਾ ਲਹੂ ਦਾ ਸਰਕਲ ਸੁਰਕਰਾਂ ਭਜੂਗਾ ਤੁਹਾਡਾ ਮਨ ਲੋ ਵਧੀਆ ਹੋ ਜਾਊਗਾ ਤੇ 100 ਰੁਪਏ ਚ 10 ਮਿੰਟ ਦੇ ਦਿੰਦਾ ਇਹ ਆਪਣੇ 5 ਮਿੰਟ ਦਿੰਦੇ ਤੁਹਾਨੂੰ ਦੱਸਿਆ ਦੇਗਾ ਉਹਨਾਂ ਨੇ ਇਹ ਗੱਲਾਂ ਸੁਣ ਲਈਆਂ ਵੀ ਇਹ ਸਰਦਾਰ ਤੇ ਸਾਡੀ ਮਸ਼ਹੂਰੀ ਕਰਨ ਲਿਆ ਤੇ ਉਹ ਮੈਨੂੰ ਆਂਦੇ ਵੀ ਸਰਦਾਰ ਸਾਹਿਬ ਆਪ 10 ਨਹੀਂ ਆਪਕਾ 5 ਮਿੰਟ ਐਕਸਟਰਾ ਕਰ ਦਈਏ 15 ਮਿੰਟ ਨਹੀਂ ਆਪ 18 ਤੋਂ ਚਲੋ ਕੱਲ 15 ਮਿੰਟ ਤੇ ਅੱਜ ਮੈਂ ਵੀ ਚਲੋ ਫੇਰ ਅੱਜ ਜੀ ਆ ਕਰ ਪਿਆ ਮੈਂ ਚਲੋ ਲੱਤਾਂ ਇਹ ਪੇੜ ਹੁੰਦੀਆਂ ਰਹੀਆਂ ਬਾਤ ਤੁਰੇ ਫਿਰਦੇ ਰਹਾਂ ਫੇਰ ਕਰੀਏ ਉਹ ਮੈਂ ਵੈਪਰੇਸ਼ਨ ਲੈਂਡ ਆ ਤੇ ਉਹ ਬਾਬਾ ਹੀ ਠੇਮਟਾਣਾ ਇਕੱਠਾ ਹੋ ਗਿਆ ਉੱਥੇ ਪਹਿਲਾਂ ਮੈਂ ਉਹ ਵੀਡੀਓ ਐਸਾਉਂ ਨਾ ਕਰਦੀ ਨਾ ਖਿੱਚਦਾ ਕੇਂਦਰ ਜਿਹਾ ਬਣਾਤਾ ਉਹਨੂੰ ਪਹਿਲਾਂ ਜਗ੍ਹਾ ਨੂੰ ਵੀ ਆਪਾਂ ਇੱਥੇ ਆਏ ਆ ਆਉਂ ਉਹ ਕਿਸੇ ਸਮਝਦੇ ਵੀ ਕੀ ਪਰ ਕਿੱਥੇ ਜਾਣੀ ਸਾਡੀ ਵੀਡੀਓ ਜਲ ਜਾਣੀ ਕਦੇ ਚੱਲਦੇ ਚੱਜਾ ਮੈਂ ਨਾਲ ਦੱਸੀ ਵੀ ਜਨਾ ਹਨਾ ਉਹ ਬਾਬਾ ਸੁਣਾਈ ਇਹ ਵੀ ਜਨਾ ਕਿਤਰਾ ਕਾਜੀ ਲਵਾਈ। ਜੁਦੀ ਮੇਰੀ ਆ ਚਲੋ ਜਿਵੇਂ ਕਹਿੰਦੇ ਆ ਨਾ ਚਲੋ ਆਪਾਂ ਜੋ ਸੋਚਿਆ ਕੱਲ ਸੋਚਿਆ ਇਹ ਹੀ ਵੀ ਯਾਰ ਇਹ ਇੰਨੀ ਵਧੀਆ ਚੀਜ਼ ਤੇ ਲੋਕ ਖਾਲੀ ਪਿਆ ਸੀ ਤੇ ਮੈਨੂੰ ਤਰਸੋਂ ਲਿਆ ਇਹਨਾਂ ਦੇ ਬੱਚਿਆਂ ਦੇ ਵੀ ਵਿਚਾਰੇ ਕਿੰਨੀਆਂ ਮਸ਼ੀਨਾਂ ਲਾ ਕੇ ਬੈਠੇ ਤੇ ਗਾਹਕ ਕੋਈ ਨਹੀਂ ਹੈਗਾ। ਕੱਲ ਮੈਂ ਕੱਲਾ ਹੀ ਸੀ। ਜਾਂ ਇੱਕ ਦੋ ਹੀ ਆਏ। ਚਲੋ। ਕਾਜੀ ਲਵਾਈ। ਉਹ ਖਲੜਿਆ ਰ। ਪੰਕਤ ਦੇ ਵਿੱਚ ਆਂਦਾ ਹੁੰਦਾ ਨਾ ਮੁੰਡਾ ਉਹ ਤੇ ਛਾਪਾ ਛੱਲੇ ਨਾਲ ਉਂਗਲਾ ਭਰੇ ਨੇ ਆਏ ਉਹਨਾਂ ਦਾ। ਅੱਦੇ ਉੱਤਰ ਬੈਜੋ ਉਹ ਤੇ ਉੱਤਰ ਬੈਜੋ ਉਹ ਤੇ ਉਹਨੇ ਕੋਣੀ ਛਾਪਾ ਹੁੰਦੀ ਐਵੇਂ ਅੱਤੇ ਉੱਤਰ ਨੂੰ ਬੈਜੋ ਅੱਤੇ ਇੱਧਰ ਨੂੰ ਬੈਜੋ। ਹੈ ਛਾਪਾ ਖਾਉਂਦਾ ਹੁੰਦਾ ਹੈ। ਤੇ ਮੰਮੀ ਉੱਥੇ ਇਤਰਾਏ ਕਰੀ ਜਾਂ ਪਹਿਲਾਂ। ਐਵੇਂ ਕਲੀ ਕੁਰਸੀ ਖਾਲਾਂ। ਕਦੀ ਐਵੇਂ ਖਾਲਾਂ। ਐਵੇਂ ਸੋਚਾਇਆ ਸੋਚ ਕੇ ਵੀ ਬਹੁਤ ਵਧੀਆ ਚੀਜ਼ ਹੈ। ਮੈਂ ਟਰੱਕ ਕੀਤਾ ਕੁੱਤਾ ਤੇ ਉਹ ਜਿਹੜਾ ਢਿਮਟਾਣਾ ਜਿਆ ਇਹ ਦੋ ਗਰੁੱਪ ਆਏ ਮੁੰਡਿਆ ਦੇ। ਫਿਰ ਮੈਂ ਆਹ ਚੱਲ ਕੋਈ ਨਹੀਂ। ਆਪਾਂ ਪਈਏ ਲੰਮੇ। ਹੁੰਦੀ ਨਾ ਗੱਲ ਕਿਸੇ ਦੀ। ਬੜੀ ਤੀਵਾਂ ਮੁੰਡਿਆਂ ਨੂੰ ਮੈਂ ਕਹਿਆ ਦਿੱਤਾ ਵੀ ਸਾਡੇ ਤੇ ਗੁਰੂ ਆ ਪੰਜਾਬ ਚ 5 ਮਿੰਟ ਦੇ 100 ਰੁਪਏ ਲੈ ਲੈਂਦੇ ਇਹਦੇ ਬਹੁਤੀ ਘੈਂਟ ਗੱਲ ਆ ਮੈਂ 2-4 ਤਰੀਫਾਂ ਕੀਤੀਆਂ ਹੀ ਤੇ ਪਹਿਲਾਂ ਹੀ ਖਾ ਲਈ ਪਿਆ ਇਹ ਵਿਚਾਰਿਆਂ ਦਾ ਸਾਰੇ ਮੁੰਡੇ ਮੰਨ ਗਏ ਮੈਂ ਕਿਹਾ ਯਾਰ ਆ ਲਾਹਵਾ ਲੈਣ ਵਾਲੀ ਚੀਜ਼ ਹੈ ਮੈਂ ਕਿਹਾ ਬੜੀ ਵਾਈਬ੍ਰੇਸ਼ਨ ਗੁਰੂ ਆ ਨਜ਼ਾਰਾ ਪਾ ਜਾਂਦਾ ਲੋ ਲੋ ਵਾਈਬ੍ਰੇਸ਼ਨ ਬਹੁਤ ਮਜ਼ਾ 100 ਰੁਪਏ ਚ 10 ਮਿੰਟ ਦਿੰਦੇ ਤੇ ਵਾਕੇ ਗੱਲ ਸਹੀ ਆ ਆਪਣੇ 100 ਰੁਪਏ ਚ 5 ਮਿੰਟ ਦਿੱਤੇ 10 ਮਿੰਟ ਤੇ ਵਾਈਬ੍ਰੇਸ਼ਨ ਵੀ ਬਹੁਤ ਤਕੜੀ ਮਜ਼ਾ ਆ ਗਿਆ ਵਾਈਬ੍ਰੇਸ਼ਨ ਦਾ ਮੁੰਡਿਆਂ ਨੂੰ ਮੈਂ ਕਹਤਾ ਮੈਂ ਗੁਰੂ ਆ ਕੰਮ ਕਰਨ ਵਾਲਾ ਹਜੇ ਬਹੁਤ ਅੱਛਾ ਠੀਕ ਲੱਗ ਰਿਹਾ ਹੈ ਹਾਂ ਵਾਈਬ੍ਰੇਸ਼ਨ ਪੂਰੀ ਤਕਤ ਹੈ ਹੈਨਾ ਅੱਖੇ ਬੰਦ ਕਰਕੇ ਪੂਰਾ ਮਜ਼ਾ ਲਓ ਬਸ ਚਲੋ ਔਰ ਦੇ ਨਹੀਂ ਕਰਨਾ ਕੀ ਹੋ ਗਿਆ ਤੇ ਕੱਲ ਮੈਂ ਚਲੋ ਦੋ ਚਾਰ ਗੱਲਾਂ ਬਾਤਾਂ ਉਹਨਾਂ ਨਾਲ ਮਾਰੀਆਂ ਮੈਂ ਇੱਥਾਂ ਉੱਧਾਂ ਤੇ ਮੈਂ ਇਹਨੂੰ ਕਹਿੰਦੇ ਸੀ ਚਲੋ ਤੁਹਾਨੂੰ 5 ਮਿੰਟ ਐਕਸਟਰਾ ਦਿੰਨੇ ਆ ਮੇਰੇ 100 ਰੁਪਏ ਚ 15 ਮਿੰਟ ਲਵਾਤੇ ਤੇ ਅੱਜ ਮੈਂ ਜਿਉਹ ਲੰਮੇ ਪੈਰ ਬੰਦੀ ਨਹੀਂ ਕਰੰਦੇ ਉਹ ਮਾ ਛੱਡੋ ਖੜਾ ਉਹ ਮੇਰਾ ਬੜਾ ਹੋ ਗਿਆ ਉਹ 100 ਰੁਪਏ ਜਾਂਦੇ ਨਹੀਂ ਬੰਦ ਨਹੀਂ ਕਰਨਾ ਜੀ ਲੱਗੇ ਰੋ ਕੋਈ ਨਹੀਂ ਇੱਕ ਬਚੀ ਟਾੜੀ ਦਿੱਤੀ ਚਲੋ ਵਧੀਆ ਕੀਤਾ ਯਾਰ ਮਸ਼ੀਨ ਤੇ ਜਿਹੜੀ ਪਾਇਆ ਤੇ ਮੈਨੂੰ ਮੰਨਦੇ ਵੀ ਤੁਹਾਡਾ ਟਾਈਮ ਨਹੀਂ ਇਹ ਕੋਈ ਸੈਟ ਕੀਤਾ ਤੁਸੀਂ ਪੈ ਰਹੋ ਲੰਮੇ ਉਹ ਮੈਂ ਮੈਂ ਥੱਕ ਗਿਆ ਕੋਈ ਮੈਂ ਤਾਂ ਥਕਾਵਟ ਲਾਉਣ ਲਈ ਆ ਵਾਈਬ੍ਰੇਸ਼ਨ ਲਈ ਆ ਤੇ ਮੈਨੂੰ ਜਿਆਦਾ ਵਾਈਬ੍ਰੇਸ਼ਨ ਲਾ ਲੈ ਕੇ ਥੱਕ ਜਾਂਦੇ ਆ ਫਿਰ ਮੈਂ ਕੀ ਕਰੂਗਾ ਤੇ ਆ ਕਹਾਣੀ ਹੈ ਜਿੱਥੋਂ ਦੀ ਤੇ ਐਸ ਤਰ੍ਹਾਂ ਉਹੜਾ ਖਾਡਾ ਹੀ ਚਾਹ ਚੂਰੀ ਵਾਲਾ ਚਾਹ ਜੂ ਇਤਰਾ ਨਹੀਂ ਚਾਹ ਚੂਰੀ ਚੂਰੀ ਆਏ ਆਖੋ ਕਰ ਲੋ ਇਹ ਚਾ ਚੂਰੀ। ਚਾ ਚੂਰੀ ਖਾਓ। ਮੂੰਹ ਨਾ ਖਾ ਵੀ ਨਹੀਂ ਕਰ ਤੋਂ ਚਾ ਚੂਰੀ ਖਾਓ। ਕੋਈ ਚਾਹੀਦਾ ਕੰਮ ਇਤਰਾ ਕਰਾ ਵਾਈਬ੍ਰੇਸ਼ਨ ਵਾਲਿਆਂ ਨੇ ਵੇਖ ਲਾ। 100 ਰੁਪਏ ਕੁਲੀ ਟਾਂਦੇ ਤੇ। ਕਰਨ ਵਾਲਾ ਜੀ ਬਹੁਤ ਅੱਛਾ ਠੀਕ ਲੱਗ ਰਿਹਾ ਹੈ। ਸਹੀ ਹੈ। ਹਾਂ ਵਾਈਬ੍ਰੇਸ਼ਨ ਪੂਰੀ ਤਕਤ ਹੈ ਹਨਾ। ਅੱਖੇ ਬੰਦ ਕਰਕੇ ਪੂਰਾ ਮਜ਼ਾ ਲਓ ਬਸ। ਚਲੋ ਸਾਡੇ ਇੰਨੇ ਕਰਨਾ ਕੀ ਹੋ ਗਿਆ ਤੇ ਕੱਲ ਮੈਂ ਚਲੋ ਦੋ ਚਾਰ ਗੱਲਾਂ ਬਾਤਾਂ ਨਾਲ ਮਾਰੀਆਂ ਮੈਂ ਹਿੱਤਾ ਉਧਰ ਦੇ ਮੈਂ ਇਹਨੂੰ ਕਹਿੰਦੇ ਵੀ ਚਲੋ ਤੁਹਾਨੂੰ 5 ਮਿੰਟ ਐਕਸਟਰਾ ਦਿੰਨੇ ਆ ਮੇਰੇ 100 ਰੁਪਏ ਚ 15 ਮਿੰਟ ਲਵਾਤੇ ਤੇ ਅੱਜ ਮੈਂ ਜਿਉਂ ਲੰਮੇ ਪੈ ਇਹ ਬੰਦੀ ਨਹੀਂ ਕਰਦੇ ਉਹ ਮਾ ਛੱਡੋ ਖੜਾ ਮੇਰਾ ਬੜਾ ਹੋ ਗਿਆ ਉਹ 100 ਰੁਪਏ ਜਾਂਦੇ ਨਹੀਂ ਬੰਦ ਨਹੀਂ ਕਰਨਾ ਇਹ ਤੇ ਲੱਗੇ ਰਹੋ ਕੋਈ ਨਹੀਂ ਇੱਕ ਮਹੀਨ ਟਾਡੀ ਦਿੱਤੀ ਚਲੋ ਵਧੀਆ ਕੀਤਾ ਯਾਰ ਮਾ ਨਹੀਂ ਹੁਣ ਮੇਰਾ ਦੇ ਬਹੁਤ ਲੰਦ ਆ ਗਿਆ ਹੁਣ ਨਾ ਬੰਦ ਕਰਾ ਦੂ ਮਸ਼ੀਨ ਆ ਕੇ ਕਰਵਾਈ ਆ ਬਸ 100 ਰੁਪਏ ਚ ਬੰਦ ਹੀ ਨਹੀਂ ਕਰਦੇ ਭਾਵੇਂ ਅੱਧਾ ਘੰਟਾ ਮੈਂ 20 25 ਮਿੰਟ ਤੇ ਬੈਠੇ ਉਹਨਾਂ ਦੇ ਤੇ ਮੈਂ ਛੱਡੋ ਕਿਹੜਾ ਹੁਣ ਮੇਰਾ ਗੁਆ ਨੀ ਯਾਰਾ ਬੱਜ ਗਿਆ ਦੇ ਵਾਕਿਆ ਯਾਰ ਬਹੁਤ ਵਧੀਆ ਮਸ਼ੀਨ ਜੀ ਇਹਨਾਂ ਦੀ ਬਹੁਤ ਯ ਆਪਣੇ ਨਾਲੋਂ ਵਧੀਆ ਮੈਂ ਝੂਠੀ ਨਹੀਂ ਮਾਰਨਾ ਉਥੇ ਜਿਹੜੀਆਂ ਆਪਣੇ ਲਗੀਆਂ ਮੋਲਾ ਚ ਉਹ ਉਹਦੇ ਨਾਲੋਂ ਬਹੁਤ ਵਧੀਆ ਹੈ ਚਲੋ ਸਾਡੀ ਕੀਤੀ ਅਰਦਾਸ ਪ੍ਰਮਾਤਮਾ ਵੱਲੋਂ ਪ੍ਰਵਾਨ ਹੋ ਗਈ ਅੱਜ ਫੀੜਾਂ ਲਾਤੀਆਂ ਸੀ ਇੱਥੇ ਅਸੀਂ ਤੁਹਾਨੂੰ ਦੱਸਿਆ ਜੀ ਜਦੋਂ ਕੋਸ਼ਿਸ਼ ਕਰਦੇ ਜੀ ਕੁਝ ਵੀ ਕਰ ਸਕਦੇ ਜੀ ਤੇ ਨੰਬਰ ਨਹੀਂ ਜੇ ਆ ਰਿਹਾ ਉਹਨੇ ਚੱਪਲਾ ਅੱਜ ਸਾਰਾ ਕੁਝ ਰੱਖੀ ਫਿਰਦਾ ਮੋਰਾ ਇਹਨਾਂ ਤੋਂ ਸ਼ਾ ਬਣਿਆ ਸਾਡਾ ਪਿੱਛੇ ਵਾਲਾ ਇਹ ਸਭ ਕੁਝ ਲੱਤੀ ਕਰਦੇ ਆਂ ਦੇ ਵਿੱਚ ਹੀ ਸਾਰਾ ਕੁਝ ਚੱਲੂ ਮੱਚ ਭਲੇਗੀਆਂ ਦੇ ਉਹ ਵੀ ਮਿਲ ਜੂ ਮਤਲਬ ਇਹ ਗੁਆੜਾ ਪਿੱਛੇ ਨਾਲ ਨਾ ਥੋਜ ਜਿਹੜੀ ਚੀਜ਼ ਮਰਜੀ ਮਿਲ ਜੂ ਤੜੋ ਉਹ ਸਾਦੀ ਪ੍ਰਭਾ ਵਿੱਚ ਬਿੱਤੀ ਵੀ ਰੱਖੀ ਫਿਰਦੇ ਆ ਸਾਦੀ ਸੇਦੀ ਦਾ ਸੰਤਾਨ ਇਹ ਦੱਸੋ ਬੰਨੀ ਕਾਲੀ ਕਾਂ ਦੀ ਅਜੀਤ ਸ਼ਾਹ ਜੀ ਕਹੋ ਚੱਪਲ ਉਹਨੂੰ 10 ਨੰਬਰ ਦੀ ਕਾ ਦੋ ਔਰ ਨੰਬਰ ਤੇ 10 ਹੈ ਇਹ ਤਾਂ ਮੇਰਾ ਮੈਂ ਤਾਂ ਮੈਨੂੰ 11 12 ਬਜਾਰੀ ਗਰੇਪੀ ਦੀ ਬਣਦੀ ਉਹਨੂੰ 11 12 ਲੈ ਏ ਜੇ ਇਹਦੇ ਚੱਪਲ ਤਾਂ ਮੈਂ ਉਹ ਲੈਣੀ ਹੈ ਨਵੀਂ ਮਾਡਰਨ ਜਿਤਨੀ ਮੈਂ ਲੈਣੀ ਇਹ ਮਾਡਰਨ ਨਹੀਂ ਦੂਸਰੀ ਨਹੀਂ ਹੈਗੀ ਉਹ ਜੋ ਪੂਜਾ ਦੀ ਚਿੱਟੀ ਨੀਲੀ ਵਾਲੀ ਚੱਪਲ ਉਹ ਨਹੀਂ ਉਹ ਕਿੰਨੇ ਨੰਬਰ ਦੀ ਮਿਲਦੀ ਹੈ 9 ਨੰਬਰ ਹੈ ਇਹ بڑا ਨੰਬਰ ਨਹੀਂ ਹੈ 11 12 80 ਹੈ ਇਹ ਇਸ ਨੰਬਰ ਨਹੀਂ ਆਇਆ ਚਾਰੇ ਦੀ ਗ੍ਰਿਪ ਜੀ ਨਹੀਂ ਪਾਨੀ ਪੂਰੀ ਤੇ ਇਹਦਾ ਆਪ ਕੋ ਚਾਹੀਦੀ ਆਪਾਂ ਦੂਜੀ ਚਾਹੀਦੀ ਹੈ ਨਾ ਮਤਲਬ ਵੱਡੀ ਵਾਹ ਆਰਾ ਨੰਬਰ ਤੇ ਕੀ ਕਰ ਸਕਦੇ ਆਪਾਂ ਪਰ ਪਤਾ ਨਹੀਂ ਇਹਨਾਂ ਦੇ ਭਾੜੇ ਹੀ ਪੜੀ ਰਹੀ ਸਾਰਿਆਂ ਦੇ ਚਲੋ ਜੀ ਚੱਲੀਏ ਵਾਪਸੀ ਹੋਣਾ ਆਪਾਂ ਉਹ ਮਿਲਿਆ ਗਵਾਲੀਅਰ ਦੇਖ ਲੈ ਕਿਲੇ ਪਤਾ ਬੁਸ ਗਿਆ ਨੂੰ ਤੋਂ ਤਾਂ ਸਹੀ ਸਿੱਧੇ ਬੋਲਨੇ ਸਾਰਾ ਕੋਸ਼ਿਸ਼ ਕੀ ਬਣਿਆ ਰਸਤੇ ਤੇ जानते हो खाई जमा के तो नॉट रेंज। बस रस्ते चुन, सुतेरना कर के तो डाउनलोडिंग ते। हम चलता रहो अब तो भिंदे रहो बड़ा चंगा जो बनाएगा। यात्री पर रिप्याडन गाड़ी संख्या A 2 7 0 8 A B संपर्क क्रांति एक्सप्रेस

ਮੈਨੂੰ ਟੈਨਸ਼ਨ ਪਈ ਮੈਂ ਵਾਪਸ ਜਾਣਾ ਦੇ ਬਾਅਦ ਕੋਈ ਗੱਲ ਹੀ ਨਹੀਂ ਟੈਨਸ਼ਨ ਨਾ ਲੈ ਜਟਾ ਅਸੀਂ ਕਰਾਂਗੇ ਡੇਟ ਕਰੀ ਮੈਂ ਉਹ ਕੁੱਦਸੀ ਦੀ ਹਾਂ ਟੈਨਸ਼ਨ ਟੈਨਸ਼ਨ ਹੀ ਨਹੀਂ ਟੈਨਸ਼ਨ ਕਰੇ ਮੇਰੀ ਟੈਨਸ਼ਨ ਨਹੀਂ ਲੈਣੀ ਤੋ ਅਸੀਂ ਡੇਟ ਕਰਾਂਗੇ ਹੀ ਵਾਪਸ ਪੰਜਾਬ ਉਹ ਹੈ ਮੈਨੂੰ ਟੈਨਸ਼ਨ ਪਈ ਕੋਈ ਨਹੀਂ ਪਰਵਾਹ ਨਾ ਕਰੀ ਜਟਾ ਇੱਕ ਲਾਏ ਵਾਪਸ ਸਾਡੇ ਗੋਾਲੀਏ ਰੈਂਪੀ ਚ ਆਇਆ

आ, आगे स्टेशन तक लो आगे ना पुरानी याद सारादा